ਅੱਜ ਅਸੀਂ ਸਿੱਖਾਂਗੇ ਕ੍ਰੋਧ ਦੇ ਬਾਰੇ ਵਿੱਚ। ਗੁੱਸੇ ਵਿੱਚ ਆਣ ਕੇ ਨਹਿਰਾਂ ਵਿੱਚ ਛਾਲਾਂ ਮਾਰਦੇ ਆ ਲੋਕੀ, ਜ਼ਹਿਰ ਪੀ ਲੈਂਦੇ ਆ ਗੁੱਸੇ ਵਿੱਚ ਆਣ ਕੇ, ਤਲਾਕ ਦੇ ਦਿੰਦੇ ਇੱਕ ਦੂਜੇ ਨੂੰ ਗੁੱਸੇ ਵਿੱਚ ਆਣ ਕੇ। ਪਰ ਗੁੱਸਾ ਜਦੋਂ ਖਤਮ ਹੁੰਦਾ ਆ ਉਦੋਂ ਹੱਥ ਖਾਲੀ ਹੋ ਜਾਂਦੇ ਆ, ਫਿਰ ਉਦੋਂ ਹੱਥਾਂ ਵਿੱਚ ਕੁਛ ਨਹੀਂ ਰਹਿੰਦਾ। ਪਛਤਾਵੇ ਦੇ ਬਿਨਾਂ ਤੇ ਵਿਨਾਸ਼ ਦੇ ਬਿਨਾਂ ਗੁੱਸਾ ਪਿੱਛੇ ਕੁਛ ਨਹੀਂ ਛੱਡਦਾ। ਗੁੱਸੇ ਵਿੱਚ ਮਰਨਾ ਕਿਸੇ ਸਮੱਸਿਆ ਦਾ ਹੱਲ ਨਹੀਂ ਹੁੰਦਾ। ਸੁਸਾਈਡ, ਆਤਮ ਹੱਤਿਆ ਬੁਜ਼ਦਿਲ ਲੋਕਾਂ ਦਾ ਕੰਮ ਆ। ਜੀਣਾ ਜ਼ਿੰਦਾ ਦਿਲੀ ਆ। ਸਮੱਸਿਆਵਾਂ ਦਾ ਸਾਹਮਣਾ ਕਰਨਾ, ਉਹਨਾਂ ਨਾਲ ਉਹਨਾਂ ਨਾਲ ਜੂਝਣਾ ਤੇ ਪਰਮੇਸ਼ਵਰ ਉੱਤੇ ਭਰੋਸਾ ਰੱਖ ਕੇ ਫਤਿਹ ਪਾਉਣਾ, ਇਹ ਜ਼ਿੰਦਾ ਦਿਲੀ ਆ। ਪਰ ਸਮੱਸਿਆ ਨੂੰ ਦੇਖ ਕੇ ਭੱਜਣਾ, ਡਰਨਾ ਤੇ ਸਮੱਸਿਆ ਨਹੀਂ ਮੁੱਕ ਸਕਦੀ ਇਹ ਸੋਚ ਕੇ ਆਪਣੇ ਆਪ ਨੂੰ ਖਤਮ ਕਰਨਾ ਬੁਜ਼ਦਿਲੀ ਆ। ਜੇਕਰ ਕੋਈ ਇਨਸਾਨ ਮਰ ਜਾਂਦਾ ਆ ਆਤਮ ਹੱਤਿਆ ਕਰਕੇ, ਕੀ ਪਿੱਛੋਂ ਕਰਜ਼ੇ ਖਤਮ ਹੋ ਜਾਂਦੇ ਆ? ਕੀ ਪਿੱਛੋਂ ਸਮੱਸਿਆਵਾਂ ਖਤਮ ਹੋ ਜਾਂਦੀਆਂ ਆ? ਸਿਰਫ ਉਹ ਇਨਸਾਨ ਖਤਮ ਹੁੰਦਾ ਆ, ਸਮੱਸਿਆਵਾਂ ਫੇਰ ਖੜੇ ਦੀਆਂ ਖੜੀਆਂ ਰਹਿੰਦੀਆਂ ਆ ਤੇ ਉਹ ਆਪਣੀਆਂ ਅਗਲੀਆਂ ਪੀੜ੍ਹੀਆਂ ਲਈ ਛੱਡ ਜਾਂਦਾ ਆ। ਪਰ ਉਹ ਕਿਉਂ ਇਦਾਂ ਕਰਦਾ? ਕਿਉਂਕਿ ਗੁੱਸਾ ਉਹਦੇ ਤੇ ਇੰਨਾ ਹਾਵੀ ਹੋ ਜਾਂਦਾ ਆ, ਉਹਦੀ ਸੋਚਣ ਸ਼ਕਤੀ ਖਤਮ ਹੋ ਜਾਂਦੀ ਆ। ਇੰਨਾ ਹਾਵੀ ਹੋ ਜਾਂਦਾ ਗੁੱਸਾ ਕਿ ਉਹਨੂੰ ਚੇਤਾ ਭੁੱਲ ਜਾਂਦਾ ਵੀ ਇਹ ਮੇਰੀ ਪਤਨੀ ਆ ਜਾਂ ਮੇਰਾ ਪਤੀ ਆ, ਕੋਈ ਗੱਲ ਨਹੀਂ ਜੇ ਗਲਤੀ ਹੋ ਗਈ ਆ ਇਹਨੂੰ ਸੁਧਾਰਿਆ ਜਾ ਸਕਦਾ ਆ, ਜੇ ਕੋਈ ਸਮੱਸਿਆ ਆ ਇਹਦੇ ਚੋਂ ਨਿਕਲਿਆ ਜਾ ਸਕਦਾ, ਕਿਉਂਕਿ ਦੁਨੀਆ ਤੇ ਇਹੋ ਜਿਹਾ ਕੋਈ ਜਿੰਦਾ ਨਹੀਂ ਆ ਜਿਹਦੀ ਚਾਬੀ ਨਾ ਬਣੀ ਹੋਵੇ। ਪਰ ਉਹ ਇੱਕ ਦੂਜੇ ਤੋਂ ਛੁਟਕਾਰਾ ਪਾਉਣ ਦੇ ਲਈ ਤਲਾਕ ਕਰ ਲੈਂਦੇ ਆ ਜਾਂ ਇੱਕ ਦੂਜੇ ਨੂੰ ਖਤਮ ਕਰ ਦਿੰਦੇ ਆ। ਇੱਕ ਮਰ ਜਾਂਦਾ ਆ, ਦੂਜਾ ਜੇਲ੍ਹ 'ਚ ਚਲਿਆ ਜਾਂਦਾ ਤੇ ਬੱਚੇ ਅਨਾਥ ਹੋ ਕੇ ਰੁਲਦੇ ਆ, ਲੋਕਾਂ ਦੇ ਹੱਥਾਂ ਵੱਲ ਦੇਖਦੇ ਆ।
ਰੋਟੀ ਨੂੰ ਤਰਸਦੇ ਆ। ਫਿਰ ਜਿਹੜਾ ਜਿੰਦਾ ਬਚਦਾ ਆ, ਉਹ ਜੇਲ੍ਹ 'ਚ ਬੈਠਾ ਰੋਂਦਾ ਆ, ਪਛਤਾਉਂਦਾ ਆ, ਪਰ ਕੁਛ ਨਹੀਂ ਕਰ ਸਕਦਾ। ਫਿਰ ਗੁੱਸੇ ਨੇ ਕੀ ਸਵਾਰਿਆ ਕਿਸੇ ਦਾ? ਬਹੁਤ ਗੁੱਸਾ ਆ ਕੇ ਨਿਆਣੇ ਆਪਣੇ ਘਰੋਂ ਭੱਜ ਜਾਂਦੇ ਆ, ਘਰ ਛੱਡ ਕੇ ਚਲੇ ਜਾਂਦੇ ਆ। ਤੇ ਜਦੋਂ ਬਾਹਰ ਜਾ ਕੇ ਉਹਨਾਂ ਨੂੰ ਰਹਿਣ ਨੂੰ ਨਹੀਂ ਲੱਭਦਾ, ਖਾਣ ਨੂੰ ਨਹੀਂ ਲੱਭਦਾ, ਲੋਕੀ ਇੱਜ਼ਤ ਵਾਲੀਆਂ ਨਜ਼ਰਾਂ ਨਾਲ ਉਹਨਾਂ ਵੱਲ ਨਹੀਂ ਦੇਖਦੇ, ਤਰ੍ਹਾਂ ਤਰ੍ਹਾਂ ਦੀਆਂ ਬੋਲੀਆਂ ਸੁਣਨੀਆਂ ਪੈਂਦੀਆਂ, ਦੁਨੀਆ ਦੀ ਦਰਿੰਦਗੀ ਝੱਲਣੀ ਪੈਂਦੀ ਆ, ਫੇਰ ਪਛਤਾਵੇ ਬਿਨਾਂ ਹੋਰ ਕੁਛ ਵੀ ਪੱਲੇ ਨਹੀਂ ਪੈਂਦਾ। ਕਈ ਵਾਰੀ ਅਸੀਂ ਬਹੁਤ ਕਾਹਲੇ ਹੋ ਜਾਂਦੇ ਆ ਗੁੱਸੇ ਦੇ ਵਿੱਚ। ਇੱਕ ਵਾਰੀ ਦੀ ਗੱਲ ਆ, ਇੱਕ ਛੋਟਾ ਜਿਹਾ ਬੱਚਾ, ਉਹਦੇ ਡੈਡੀ ਨੇ ਨਵੀਂ ਕਾਰ ਲਈ ਤੇ ਉਸ ਕਾਰ ਦੇ ਉੱਤੇ ਬੱਟਾ ਲੈ ਕੇ ਕੁਝ ਲਿਖ ਰਿਹਾ ਸੀ। ਤੇ ਜਦੋਂ ਉਹਦੇ ਡੈਡੀ ਨੇ ਉਹਦੇ ਹੱਥ ਵਿੱਚ ਦੇਖਿਆ ਵੱਟਾ ਆ ਤੇ ਬੱਟੇ ਨਾਲ ਨਵੀਂ ਕਾਰ ਉੱਤੇ ਲਿਖ ਰਿਹਾ ਆ, ਤੇ ਉਹਦੇ ਡੈਡੀ ਨੂੰ ਬਹੁਤ ਗੁੱਸਾ ਚੜਿਆ। ਉਹਨੇ ਨਿਆਣੇ ਨੂੰ ਬਾਹੋਂ ਫੜਿਆ, ਇੰਨੀ ਜ਼ੋਰ ਦੀ ਚਪੇੜ ਮਾਰੀ ਵੀ ਉਹ ਨਿਆਣਾ ਜਦੋਂ ਡਿੱਗਾ ਤੇ ਕਿਸੇ ਇੱਟ ਪੱਥਰ ਤੇ ਉਹਦਾ ਸਿਰ ਲੱਗਾ, ਨਿਆਣਾ ਖਤਮ ਹੋ ਗਿਆ। ਤੇ ਜਦੋਂ ਕਾਰ ਉੱਤੇ ਦੇਖਿਆ, ਲਿਖਿਆ ਕੀ ਸੀ? ਆਈ ਲਵ you ਪਾਪਾ। ਹੁਣ ਉਸ ਪਿਓ ਕੋਲੇ ਪਛਤਾਉਣ ਤੋਂ ਬਿਨਾ ਹੋਰ ਕੁਝ ਵੀ ਨਹੀਂ ਸੀ। ਉਹਨੇ ਦੇਖਿਆ ਨਹੀਂ ਵੀ ਇਹ ਬੱਚਾ ਆ, ਇਹਦੀ ਉਮਰ ਕੀ ਆ, ਉਹਨੇ ਦੇਖਿਆ ਨਹੀਂ ਵੀ ਇਹ ਕਰ ਕੀ ਰਿਹਾ ਆ, ਬਸ ਕ੍ਰੋਧ ਇੰਨਾ ਹਾਵੀ ਹੋ ਗਿਆ। ਕਈ ਵਾਰੀ ਅਸੀਂ ਬਹੁਤ ਕਾਹਲੇ ਹੁੰਨੇ ਆ ਕ੍ਰੋਧ ਕਰਨ ਦੇ ਵਿੱਚ, ਬਿਨਾਂ ਸੋਚਿਆ ਅਸੀਂ ਰਿਐਕਟ ਕਰ ਦਿੰਨੇ ਆ, ਜਿਹੜਾ ਸਾਡੀ ਜ਼ਿੰਦਗੀ ਦੇ ਵਿੱਚ ਇੰਨਾ ਵੱਡਾ ਨੁਕਸਾਨ ਲੈ ਆਉਂਦਾ ਆ, ਜਿਹਦੀ ਭਰਪਾਈ ਮੁੜ ਕੇ ਕਦੀ ਵੀ ਹੁੰਦੀ ਨਹੀਂ। ਇਸ ਲਈ ਅੱਜ ਪਰਮੇਸ਼ਵਰ ਦਾ ਵਚਨ ਸਾਨੂੰ ਐਡਵਾਂਸ ਵਿੱਚ ਵਾਰਨਿੰਗ ਦੇ ਰਿਹਾ ਆ ਕਿ ਦੁਨੀਆ ਉੱਤੇ ਕ੍ਰੋਧ ਦਾ ਆਤਮਾ ਹਾਵੀ ਹੋਣ ਵਾਲਾ ਆ। ਸੱਚੀ ਦੁਸ਼ਟ ਆਤਮਿਆਂ ਦਾ ਕੰਮ ਬਹੁਤ ਵਧਣ ਵਾਲਾ ਆ।
ਇਸ ਵਾਰੀ ਬਹੁਤ ਲੋਕਾਂ ਨੂੰ ਲੱਗਦਾ ਆ ਕਿ ਜੋ ਫਰਾਂਸ ਵਿੱਚ ਹੋਇਆ ਉਹ ਓਲੰਪਿਕ ਗੇਮਸ ਦੀ ਓਪਨ ਸੈਰੇਮਨੀ ਸੀ, ਪਰ ਸਿਰਫ ਆਤਮਿਕ ਅੱਖਾਂ ਤੇ ਬੁੱਧ ਵਾਲੇ ਲੋਕੀ ਜਾਣਦੇ ਆ ਉਹ ਓਲੰਪਿਕ ਗੇਮਸ ਦੀ ਸੈਰੇਮਨੀ ਨਹੀਂ ਸੀ, ਦੁਨੀਆ ਉੱਤੇ ਖੇਡੇ ਜਾਣ ਵਾਲੀ ਸ਼ੈਤਾਨੀ ਗੇਮ ਦੀ ਓਪਨਿੰਗ ਸੈਰੇਮਨੀ ਹੋਈ ਆ। ਉਸ ਓਪਨ ਸੈਰੇਮਨੀ ਦੇ ਵਿੱਚ ਦਿਖਾਇਆ ਗਿਆ ਸੀ ਪ੍ਰਭੂ ਦੀ ਮੇਜ਼ ਦਾ ਅਪਮਾਨ। ਉਸ ਓਪਨ ਸੈਰੇਮਨੀ ਦੇ ਵਿੱਚ ਦਿਖਾਇਆ ਗਿਆ ਸੀ the king of darkness, ਹਨੇਰੇ ਦਾ ਰਾਜਾ ਸਵਾਰ ਹੋ ਕੇ ਆ ਰਿਹਾ ਆ। ਇਹ ਦੇਖਣ ਵਾਲਿਆਂ ਲਈ ਤਮਾਸ਼ੇ ਦੀਆਂ ਚੀਜ਼ਾਂ ਸੀ, ਪਰ ਕਹਿੰਦੇ ਹੁੰਦੇ ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਆ। ਇਹ ਆਤਮਿਕ ਦੁਨੀਆ ਵਿੱਚੋਂ ਸਾਡੇ ਲਈ ਇੱਕ ਅਲਾਰਮ ਭੇਜਿਆ ਗਿਆ ਜਿਹੜਾ ਸ਼ਰੇਆਮ ਸਾਰਿਆਂ ਦੇ ਸਾਹਮਣੇ ਵੱਜਿਆ, ਕਿਉਂਕਿ ਬੁੱਕ ਆਫ ਰੈਵਲੇਸ਼ਨ ਦੇ ਵਿੱਚ ਲਿਖਿਆ ਆ, ਪ੍ਰਕਾਸ਼ਿਤ ਦੀ ਕਿਤਾਬ ਦੇ ਵਿੱਚ, ਵੀ ਉਹ ਹਨੇਰੇ ਦਾ ਰਾਜਾ ਤੁਰਿਆ ਆਉਂਦਾ ਆ ਘੋੜੇ ਤੇ ਸਵਾਰ ਹੋ ਕੇ, ਤੇ ਉਹਦੇ ਪਿੱਛੇ ਸੈਨਾ ਆ ਪਤਾਲ ਦੀ। ਤੇ ਜੇ ਅਸੀਂ ਆਤਮਿਕ ਅੱਖਾਂ ਨਾਲ ਦੇਖੀਏ ਤੇ ਡਿਵਾਈਨ ਵਿਜ਼ਡਮ ਦੇ ਨਾਲ, ਆਤਮਿਕ ਬੁੱਧ ਨਾਲ ਆਪਾਂ ਸੋਚੀਏ, ਫਿਰ ਸਿੱਧਾ ਹੀ ਸਮਝ ਆਉਂਦਾ ਕਿ ਇਹ ਸਾਈਨ ਕੀ ਸੀਗਾ। ਜੇ ਹਨੇਰੇ ਦਾ ਰਾਜਾ ਆਉਂਦਾ ਤੇ ਉਹਦੇ ਪਿੱਛੇ ਕਿਹੜੀ ਚੀਜ਼ ਆ ਰਹੀ ਆ? ਪਤਾਲ ਦੀ ਸੈਨਾ ਵੀ ਆ ਰਹੀ ਆ, ਮਤਲਬ ਕਿ ਦੁਸ਼ਟ ਆਤਮਿਆਂ ਦੀਆਂ ਫੌਜਾਂ। ਹਰ ਚੀਜ਼ ਸਾਨੂੰ ਇੱਕ ਨਿਸ਼ਾਨ ਦੇ ਰਹੀ ਆ। ਆਉਣ ਵਾਲੇ ਸਮੇਂ 'ਚ ਕੀ ਹੋਣ ਵਾਲਾ ਆ, ਹਰ ਚੀਜ਼ ਨਿਸ਼ਾਨ ਦਿੰਦੀ ਆ। ਹਨੇਰੀ ਆਉਣ ਤੋਂ ਪਹਿਲਾਂ ਅਸਮਾਨ ਦਾ ਰੰਗ ਬਦਲ ਜਾਂਦਾ ਆ, ਉਹ ਨਿਸ਼ਾਨ ਨਜ਼ਰ ਆਉਣ ਲੱਗ ਜਾਂਦਾ ਕਿ ਹਨੇਰੀ ਆਉਣ ਵਾਲੀ ਆ। ਬਾਰਿਸ਼ ਆਉਣ ਤੋਂ ਪਹਿਲਾਂ ਅਸਮਾਨ ਦੇ ਤੌਰ ਤਰੀਕੇ ਬਦਲ ਜਾਂਦੇ ਆ, ਉਹਦਾ ਰੰਗ ਬਦਲ ਜਾਂਦਾ, ਹਵਾਵਾਂ ਬਦਲ ਜਾਂਦੀਆਂ ਆ, ਪਤਾ ਲੱਗ ਜਾਂਦਾ ਕਿ ਬਾਰਿਸ਼ ਆਉਣ ਵਾਲੀ ਆ।
ਬਾਹਰਲੇ ਮੁਲਕਾਂ ਵਿੱਚ, ਕੈਨੇਡਾ, ਅਮਰੀਕਾ ਵਰਗੇ ਮੁਲਕਾਂ ਦੇ ਵਿੱਚ ਜੇ ਬਹੁਤ ਠੰਡ ਪੈਣ ਵਾਲੀ ਹੋਵੇ ਤੇ ਉੱਥੋਂ ਦੇ ਜਿਹੜੇ ਨੇਟਿਵ ਲੋਕੀ ਆ, ਜਿਹੜੇ ਉੱਥੋਂ ਦੇ ਰਹਿਣ ਵਾਲੇ ਪੁਰਾਣੇ ਲੋਕੀ ਆ, ਉਹ ਕਹਿੰਦੇ ਵੀ ਇੱਥੇ ਘੋੜਿਆਂ ਦੇ ਉੱਤੇ ਵਾਲ ਬਹੁਤ ਆ ਜਾਂਦੇ ਆ, ਉਹਨਾਂ ਦੀ ਫਰ ਜਿਹੜੀ ਆ ਉਹ ਵੱਡੀ ਹੋ ਜਾਂਦੀ ਆ। ਉਹ ਤੋਂ ਸਾਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਕਿ ਇਹਨਾਂ ਸਿਆਲਾਂ ਵਿੱਚ ਠੰਡ ਬਹੁਤ ਜ਼ਿਆਦਾ ਪੈਣੀ ਆ। ਹਰ ਚੀਜ਼ ਕੁਦਰਤ ਵਿੱਚ ਹੋਣ ਵਾਲੇ ਬਦਲਾਵ ਨੂੰ, ਆਉਣ ਵਾਲੇ ਸਮੇਂ ਨੂੰ ਬਿਆਨ ਕਰਦੀ ਆ। ਸਿਰਫ ਸਮਝਣ ਵਾਲਾ ਮਨ ਹੋਣਾ ਚਾਹੀਦਾ ਤੇ ਵੇਖਣ ਵਾਲੀਆਂ ਅੱਖਾਂ ਹੋਣੀਆਂ ਚਾਹੀਦੀਆਂ। ਇਸੇ ਲਈ ਬਾਰ-ਬਾਰ ਵਚਨ ਦੇ ਵਿੱਚ ਲਿਖਿਆ, ਜਿਹਦੇ ਕੰਨ ਆ ਉਹ ਸੁਣੇ ਕਿ ਆਤਮਾ ਕਲੀਸਿਆ ਨੂੰ ਕੀ ਆਖਦਾ ਆ। ਕੰਨ ਤਾਂ ਸਾਰਿਆਂ ਨੂੰ ਹੀ ਲੱਗੇ ਆ, ਪਰ ਉਹ ਕੰਨ ਜਿਹੜੇ ਆਤਮਾ ਦੇ ਆ, ਉਹਨਾਂ ਕੰਨਾਂ ਦੇ ਨਾਲ ਸੁਣੋ ਵੀ ਜੋ ਕਿਹਾ ਜਾ ਰਿਹਾ ਆ ਉਹਦਾ ਅਸਲੀ ਅਰਥ ਕੀ ਨਿਕਲਦਾ ਆ। ਇਸ ਲਈ ਚਾਹੇ ਤੁਸੀਂ ਸਾਹਮਣੇ ਬਹਿ ਕੇ ਵਚਨ ਨੂੰ ਸੁਣ ਰਹੇ ਆ ਜਾਂ ਤੁਸੀਂ ਘਰਾਂ ਵਿੱਚ ਬੈਠੇ ਇਸ ਪ੍ਰਚਾਰ ਨੂੰ ਸੁਣ ਰਹੇ ਆ, ਅੱਜ ਪਰਮੇਸ਼ਵਰ ਦਾ ਵਚਨ ਅਰਥਾਤ ਪਰਮੇਸ਼ਵਰ ਦਾ ਆਤਮਾ ਸਾਨੂੰ ਇਹ ਵਾਰਨਿੰਗ ਭੇਜਦਾ ਆ, ਆਪਣੇ ਅੰਦਰੋਂ ਗੁੱਸਿਆਂ ਨੂੰ ਖਤਮ ਕਰੋ, ਆਪਣੇ ਗੁੱਸੇ ਨੂੰ ਕੰਟਰੋਲ ਕਰੋ।